ਜੇਕਰ ਤੁਸੀਂ ਵੀ ਅਜਿਹਾ ਗਲਤ ਕੰਮ ਕਰਦੇ ਹੋ ਤਾਂ ਅੱਜ ਹੀ ਇਸ ਕੰਮ ਨੂੰ ਛੱਡ ਦਿਓ, ਨਹੀਂ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਸਿਰ ਦੇ ਉੱਤੇ ਛੱਤ ਵੀ ਨਾ ਰਹੇ, ਕਿਉਂਕਿ ਗਲਤ ਕੰਮਾਂ ਦੇ ਹਮੇਸ਼ਾ ਨਤੀਜੇ ਗਲਤ ਹੁੰਦੇ ਨੇ। ਤਾਜ਼ੀਆਂ ਤਸਵੀਰਾਂ ਸੰਗਰੂਰ ਦੀ ਰਾਮਨਗਰ ਬਸਤੀ ਤੋਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਇੱਥੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਪਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਇਸ ਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਸੰਗਰੂਰ ਦੀ ਰਾਮਨਗਰ ਬਸਤੀ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰ ਤੇ ਕਾਰਵਾਈ ਕਰਦੇ ਹੋਏ ਉਸਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ, ਜਿਸ ਦੇ ਚੱਲਦੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਨੇ ਦੱਸਿਆ ਹੈ ਕਿ ਕਾਕਾ ਸਿੰਘ ਅਤੇ ਬਲਜੀਤ ਕੌਰ ਇਹਨਾਂ ਦੋਨਾਂ ਦੇ ਉੱਤੇ ਨਸ਼ਾ ਵੇਚਣ ਦੇ ਮਾਮਲੇ ਦਰਜ ਨੇ, ਜਿਸ ਦੇ ਵਿੱਚ ਕਾਕਾ ਜੇਲ੍ਹ ਦੇ ਅੰਦਰ ਹੈ ਤੇ ਬਲਜੀਤ ਕੌਰ ਜੇਲ੍ਹ ਤੋਂ ਬਾਹਰ ਹੈ, ਜਿਹਦੇ ਚੱਲਦੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ।
ਪੀਲਾ ਪੰਜਾ ਚਲਾਇਆ ਗਿਆ, ਕਿੰਨੇ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਤੇ ਕਿਸ ਤਰ੍ਹਾਂ ਦੇ ਮਾਮਲੇ ਨੇ?
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਇਹ ਬਿਲੋਂਗ ਕਰਦਾ ਹੈਗਾ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ ਉਰਫ ਗੱਗੀ ਨੂੰ।
ਪਿੱਛੇ ਕਰ ਹੱਥ ਮਾਈ ਬਣ ਕੇ। ਉਹ ਲੱਤ ਤਾਂ ਕੀ ਹੋ ਗਿਆ? ਸੋਚ ਨਹੀਂ ਹੈਗਾ। ਹੱਥ ਵਿੱਚ ਆ
ਤੇ ਜਿਹੜਾ ਕਾਕਾ ਸਿੰਘ ਹੈ ਉਸ ਤੇ 7 FIRs ਪਹਿਲਾਂ ਦਰਜ ਨੇ ਤੇ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ ਉਸ ਤੇ 6 FIR ਦਰਜ ਹੈ।
ਆ ਗਿਆ ਤੇ ਦਿਖਾਊਂਗਾ ਸਟਾਰਟਿੰਗ ਚ।
ਕੁੱਲ ਮਿਲਾ ਕੇ ਇਸ ਕਪਲ ਤੇ 13 NDPS ਦੀ FIRs ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ NDPS ਦੀ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ, ਵੀ ਬਹੁਤ ਟਾਈਮ ਤੋਂ ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ ਉਹ ਵੀ ਜੇਲ੍ਹ ਦੇ ਅੰਦਰ ਹੀ ਹੈ, ਵੀ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ ਨੇ।
ਲੇਟੈਸਟ ਵੀ FIR ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ FIR ਦਰਜ ਨੇ ਉਹ ਵੀ NDP act ਦੀਆਂ ਹੀ ਨੇ ਜੀ?
ਜੀ ਵੀ, ਉਹ ਵੀ ਹੈਗੀ ਹੈ ਐਕਸਾਈਜ਼।
ਇਸ ਦੇ ਨਾਲ ਹੀ ਬਲਜੀਤ ਕੌਰ ਜੋ ਕਿ ਘਰ ਦੇ ਵਿੱਚ ਮੌਜੂਦ ਸੀ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਬੇਸ਼ੱਕ ਉਹਨਾਂ ਦੇ ਉੱਤੇ ਮਾਮਲੇ ਦਰਜ ਨੇ, ਪਰ ਪਿਛਲੇ ਲੰਮੇ ਸਮੇਂ ਤੋਂ ਨਸ਼ਾ ਨਹੀਂ ਵੇਚ ਰਹੇ।
ਕਿੰਨੇ ਪਰਚੇ ਦਰਜ ਨੇ?
ਨਹੀਂ ਸਰ ਜੀ, ਸਾਨੂੰ ਤਾਂ 2-3 ਸਾਲ ਹੋ ਗਏ ਅਸੀਂ ਕਰਿਆ ਨਹੀਂ ਹੈਗਾ ਸਰ ਜੀ। ਸਾਡੇ ਤੇ ਝੂਠੇ ਕੇਸ ਪਾਏ ਹੋਏ ਨੇ ਜੀ। ਹੁਣ ਇਹਨਾਂ ਨੇ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣਾ। ਸਾਡੀ ਸਰ ਜੀ ਕੋਈ ਗਰੀਬਾਂ ਦੀ ਫਰਮਾਇਸ਼ ਨਹੀਂ ਹੈਗੀ।
ਕਿੰਨੇ ਪਰਚੇ ਦਰਜ ਨੇ ਤੁਹਾਡੇ ਤੇ?
ਮੇਰੇ ਤੇ ਪਰਚੇ ਹੋਣੇ ਜੀ 6-7 ਹੋਣੇ, ਮੈਂ ਝੂਠ ਨਹੀਂ ਮਾਰਦੀ।
ਕਾਹਦੇ ਨੇ ਜੀ?
ਜਾਂ ਇੱਕ ਦੋ ਦੋ ਤਾਂ ਇਹਨਾਂ ਨੇ ਚਿੱਟੇ ਦੇ ਪਾਏ ਦੀ, ਕਹਿੰਦੇ ਵੀ ਇਹ ਤੁਹਾਡੇ ਵਿੱਚੇ ਦਾਰੂ ਦੇ ਨੇ, ਵਿੱਚੇ ਭੁੱਕੀ ਭਾਕੀ ਦੇ ਨੇ ਜੀ।
ਤੁਸੀਂ ਵੇਚਦੇ ਸੀ ਪਹਿਲਾਂ?
ਨਹੀਂ ਜੀ, ਵੇਚਦੇ ਨਹੀਂ। ਤੇ ਹੁਣ ਤਾਂ ਅਸੀਂ ਕੰਮ ਤੇ ਲੱਗਿਆ, ਬਹੂ ਵਿਚਾਰੀ ਕੰਮ ਲੱਗੇ, ਮੁੰਡਾ ਕੰਮ ਤੇ ਆ। ਮੈਂ ਮੰਡੀ 'ਚ ਹਲੇ ਲੱਗੀ ਨਹੀਂ ਜਾਣਾ, ਮੈਂ ਛੁੱਟੀ ਭਰਾਉਂਦੀ ਫਿਰਦੀ ਹਾਂ ਘਰਦਿਆਂ ਦੀ ਵੀ ਛੁੱਟੀ ਆ ਜੇ। ਉਹ ਬਿਮਾਰ ਅੰਦਰ, ਅੰਦਰ ਬਹੁਤ ਜ਼ਿਆਦਾ ਬਿਮਾਰ ਆ ਜੀ ਅਸੀਂ।
ਅੰਦਰ ਹੈ ਘਰ ਵਾਲਾ?
ਹਾਂ ਜੀ, ਅੰਦਰ ਆ।
ਕਿੰਨੇ ਟਾਈਮ ਤੋਂ?
ਉਹਨੂੰ ਹੋ ਗਏ 15 ਸਾਲ ਦੀ ਸਜ਼ਾ ਹੋਈ ਹੋਈ ਆ।
ਕਾਹਦੇ ਨੇ ਇਹ ਨਸ਼ੇ ਵਾਲੇ ਪਰਚੇ?
ਉਹਨੂੰ ਅਟੈਕ ਦੀ ਸ਼ਿਕਾਇਤ ਆ ਜੀ, ਅਸੀਂ ਬਾਹਰ ਇਲਾਜ ਕਰਾ
ਹਾਂਜੀ ਜੀ,
ਅੱਛਾ।
ਹਾਂ।
ਨਹੀਂ ਤੇ
ਬਹੁਤ ਪੁਰਾਣਾ ਕੇਸ ਸੀ ਜੀ ਉਹਨਾਂ ਤੇ।
ਬਾਹਲਾ ਪੁਰਾਣਾ ਕੇਸ ਸੀ ਜੀ।
ਤੁਸੀਂ ਪਹਿਲਾਂ ਵੇਚਦੇ ਸੀ ਨਸ਼ਾ ਤੇ ਤੁਹਾਡੇ ਤੇ ਪਰਚੇ ਨਹੀਂ, ਬਿਨਾਂ ਵੇਚਦੇ 6 ਪਰਚੇ ਦਰਜ ਹੋ ਗਏ?
ਨਹੀਂ ਸਰ ਜੀ, ਅਸੀਂ ਨਹੀਂ ਵੇਚਦੇ ਨੇ। ਹਾਂਜੀ ਹਾਂ, ਸਾਡੇ ਤੇ ਪਰਚੇ ਹੀ ਪਾਏ ਹੋਏ ਨੇ। ਅਸੀਂ ਕੁਛ ਨਹੀਂ ਕਰਦੇ ਹੁਣ ਜੀ, ਅਸੀਂ ਤਾਂ ਆਪਣੇ ਕੰਮ ਧੰਦੇ ਲੱਗੇ ਨੇ।
ਨਹੀਂ, ਹੁਣ ਨਹੀਂ ਕਰਦੇ ਕਿ ਪਹਿਲਾਂ ਵੀ ਨਹੀਂ ਕਰਦੇ?
ਨਹੀਂ, ਪਹਿਲਾਂ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕਰਦੇ, ਕੰਮ ਕਾਰ ਕਰਦੇ ਸੀ ਸਰ ਜੀ। ਇਹਨਾਂ ਨੇ ਝੂਠੇ ਸਾਡੇ ਤੇ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ ਇਹਨਾਂ ਨੇ ਜੀ ਸਾਡੇ ਤੇ। ਕੁਛ ਨਹੀਂ, ਸਾਡੇ ਤਾਂ ਜੀ ਇਹੀ ਗਰੀਬਾਂ ਦੀ ਮੈਂ ਤਾਂ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣ ਜੀ। ਸਾਡੀ ਕੋਈ ਗਰੀਬਾਂ ਦੀ ਉਹ ਨਹੀਂ ਹੈਗੀ, ਰੋਕਰ ਲਾ ਕੇ ਅਸੀਂ ਬਹਿ ਜਾਂਗੇ ਜੀ।
ਠੀਕ ਹੈ ਜੀ।
ਹਾਂ।
ਖੈਰ ਦੱਸ ਦਈਏ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੀਲਾ ਪੰਜਾ ਚਲਾ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਨਸ਼ਾ ਵੇਚ ਕੇ ਜਿਨ੍ਹਾਂ ਨੇ ਘਰ ਬਣਾਏ ਨੇ, ਉਹਨਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।